ਨੇ ਪ੍ਰੋਫੈਸਰ ਰਾਓ ਦਾ ਲੈਕਚਰ ਰੱਖਿਆ, ਉਹਨਾਂ ਤੋਂ ਬਾਅਦ ਮੇਰਾ ਲੈਕਚਰ ਸੀ। ਮੈਂ ਕੁਝ ਸਮਾਂ ਪਹਿਲਾਂ ਚਲਾ ਗਿਆ ਕਿ ਅੱਜ ਪ੍ਰੋਫੈਸਰ ਰਾਓ ਨੂੰ ਮਿਲਣਾ ਹੈ। ਕਰਨਾਟਕਾ ਤੋਂ ਨੇ, ਪੰਜਾਬੀ ਵਿੱਚ ਉਹਨਾਂ ਨੇ ਜਪਜੀ ਸਾਹਿਬ ਲਿਖ ਕੇ ਉੱਥੇ ਵੰਡਿਆ। ਕੰਨੜ ਤੋਂ ਪੰਜਾਬੀ ਸਿੱਖਣ ਲਈ ਕਾਇਦੇ ਤਿਆਰ ਕੀਤੇ ਨੇ। ਥਾਂ ਥਾਂ ਤੇ ਜਾ ਕੇ, ਚੰਡੀਗੜ੍ਹ ਵਿੱਚ ਉਹ ਪ੍ਰੋਫੈਸਰ ਨੇ, ਗਵਰਨਮੈਂਟ ਕਾਲਜ ਦੇ ਵਿੱਚ ਨੇ ਮੇਰਾ ਖਿਆਲ, ਤੇ ਉਹ ਪੰਜਾਬੀ ਦੇ ਅਧਿਆਪਕ ਆਪਣੀ ਜੇਬ ਵਿੱਚੋਂ ਰੱਖ ਕੇ ਪਿੰਡਾਂ ਵਿੱਚ ਬੱਚਿਆਂ ਨੂੰ ਪੰਜਾਬੀ ਸਿਖਾਉਂਦੇ। ਉਹਨਾਂ ਦਾ ਲੈਕਚਰ ਖਤਮ ਹੋ ਗਿਆ, ਅਸੀਂ ਦੋਨੋਂ ਬੈਠ ਗਏ ਤੇ ਮੈਂ ਗੱਲਬਾਤ ਸ਼ੁਰੂ ਕੀਤੀ। ਅਸੀਂ ਆਪਸ 'ਚ ਡਿਸਕਸ਼ਨਸ ਕਰ ਰਹੇ ਸਾਂ। ਅਸੀਂ ਗੰਭੀਰ ਕੁਝ ਮੁੱਦਿਆਂ ਉੱਤੇ ਆਪਣੇ ਆਪ ਮਗਨ ਹੋ ਗਏ ਤੇ ਉਸੇ ਹੀ ਕਾਲਜ ਦੇ ਕੁਝ ਸੀਨੀਅਰ ਤੇ ਦੂਸਰੇ ਪ੍ਰੋਫੈਸਰ ਸਾਡੇ ਕੋਲ ਆ ਕੇ ਬੈਠ ਗਏ। ਉਹਨਾਂ ਨੇ ਆ ਕੇ ਪ੍ਰੋਫੈਸਰ ਰਾਓ ਨਾਲ ਗੱਲ ਕਰਨੀ ਸ਼ੁਰੂ ਕਰ ਦਿੱਤੀ ਤੇ ਉਹਨਾਂ ਨੇ ਗੱਲ ਹਿੰਦੀ ਵਿੱਚ ਸ਼ੁਰੂ ਕਰ ਦਿੱਤੀ। ਪ੍ਰੋਫੈਸਰ ਰਾਓ ਪੰਜਾਬੀ ਵਿੱਚ ਜਵਾਬ ਦਿੰਦੇ ਰਹੇ। 5, 7, 8, 10 ਮਿੰਟ ਲੰਘੇ। ਕੁਝ ਸਮੇਂ ਬਾਅਦ ਮੇਰੇ ਮੋਢੇ ਤੇ ਹੱਥ ਰੱਖਿਆ, ਮੇਰੇ ਕੰਨ ਵਿੱਚ ਕਹਿਣ ਲੱਗੇ, ਕਹਿੰਦੇ, "ਵਰਿੰਦਰਪਾਲ, ਮੈਂ ਕੀ ਕਰਾਂ ਇਹਨਾਂ ਦਾ? ਮੈਂ ਅੰਦਰ 1.5 ਘੰਟਾ ਬੋਲ ਕੇ ਆਇਆ, ਪੰਜਾਬੀ ਨੂੰ ਪ੍ਰਫੁੱਲਤ ਕਰੋ। ਇਸ ਕਾਲਜ ਦੇ ਪ੍ਰਿੰਸੀਪਲ, ਪ੍ਰੋਫੈਸਰ, ਡਾਇਰੈਕਟਰ ਨੇ, ਮੈਂ ਇਹਨਾਂ ਦੀ ਗੱਲ ਦਾ ਜਵਾਬ ਪੰਜਾਬੀ ਵਿੱਚ ਦੇ ਰਿਹਾ, ਮੇਰਾ ਇਸ਼ਾਰਾ ਨਹੀਂ ਸਮਝ ਰਹੇ।" ਕਹਿੰਦੇ, "ਮੈਂ ਕੀ ਕਹਾਂ?" ਮੇਰੇ ਨੇਤਰ ਭਰ ਆਏ ਤੇ ਪ੍ਰੋਫੈਸਰ ਰਾਓ ਵੀ ਰੋਣ ਲੱਗ ਪਏ ਤੇ ਹੱਥ ਬੰਨ੍ਹ ਕੇ ਕਹਿਣ ਲੱਗੇ, ਕਹਿੰਦੇ, "ਮੈਂ ਤੁਹਾਡਾ ਪੰਜਾਬੀਆਂ ਦਾ ਕੀ ਕਰਾਂ, ਕੀ ਕਰਾਂ ਮੈਂ ਤੁਹਾਡਾ ਪੰਜਾਬੀਆਂ ਦਾ? ਇੰਨੀ ਹੀਨਤਾ ਤੁਹਾਡੇ ਅੰਦਰ, ਇੰਨੀ ਹੀਨਤਾ ਤੁਹਾਡੇ ਅੰਦਰ।" ਪਿਆਰ ਵਾਲਿਓ, ਇਹ ਕਲਾਈਮੈਕਸ ਹੈ ਸਾਡਾ, ਅਸੀਂ ਖੜ੍ਹੇ ਕਿੱਥੇ ਆਂ।